Punjab Files TV ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਕ੍ਰਾਈਮ ਸਟੋਰੀ ਪਾਰਟ 2, ਯਾਨੀ ਕਿ ਮਿਤਾਲੀ ਮਰਡਰ ਕੇਸ ਜ਼ੀਰਕਪੁਰ ਨਾਲ ਸੰਬੰਧਿਤ। ਇਸ ਵਿਸ਼ੇ ਤੇ ਅਸੀਂ ਪਹਿਲਾਂ ਇੱਕ ਖਬਰ ਕਰ ਚੁੱਕੇ ਹਾਂ, ਅੱਜ ਦੂਜੀ ਖਬਰ ਹੈ। ਤੁਹਾਨੂੰ ਤਾਜ਼ੀ ਇਨਵੈਸਟੀਗੇਸ਼ਨ ਬਾਰੇ ਜਾਣਕਾਰੀ ਦੇਵਾਂਗੇ, ਤੁਹਾਨੂੰ ਹੋਰ ਵੀ ਕਈ ਗੱਲਾਂ ਇਸ ਦੇ ਬਾਰੇ ਦੱਸਾਂਗੇ। ਇਹ ਵੀ ਦੱਸਾਂਗੇ ਕਿ ਇਸ ਮਾਮਲੇ ਨੂੰ ਕੁਝ ਲੋਕਾਂ ਨੇ ਲਵ ਜਿਹਾਦ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ। ਮੋਹਾਲੀ police ਨੇ ਇਨਵੈਸਟੀਗੇਸ਼ਨ 'ਚ ਅੱਗੇ ਕਦਮ ਪੱਟੇ ਨੇ, 4 ਦਿਨ ਦਾ ਰਿਮਾਂਡ ਲਿਆ ਗਿਆ। ਉਹ ਰਿਮਾਂਡ 'ਚ ਆਏ ਨੇ ਜੀ ਸੁਲਤਾਨ ਮੁਹੰਮਦ, ਅਮਨਦੀਪ ਸਿੰਘ ਤੇ ਰਾਜ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਸੁਲਤਾਨ ਮੁਹੰਮਦ ਕੁਵੈਤ ਦੇ ਵਿੱਚ 3 ਸਾਲ ਦੇ ਵਰਕ ਵੀਜ਼ਾ ਤੇ ਗਿਆ ਸੀ, ਕੰਮ ਕਰ ਰਿਹਾ ਸੀ, ਪੈਸੇ ਕਮਾ ਕੇ ਭਾਰਤ ਭੇਜ ਰਿਹਾ ਸੀ। ਉਸ ਦਾ ਮਿਤਾਲੀ ਦੇ ਨਾਲ ਜੋ ਸੰਪਰਕ ਸੀ ਉਹ ਕਰੀਬ 4-5 ਸਾਲ ਦਾ ਸੀ। ਜਿਸ ਤਰ੍ਹਾਂ ਅਸੀਂ ਤੁਹਾਨੂੰ ਪਿਛਲੇ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦੱਸਿਆ ਸੀ ਕਿ ਅਸੀਂ ਸੁਲਤਾਨ ਮੁਹੰਮਦ ਦੇ ਪਰਿਵਾਰ ਨਾਲ ਸੰਪਰਕ ਕਰਕੇ ਦੂਜਾ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਉਹ ਪੱਖ ਜਾਣਿਆ ਤੇ ਉਹ ਪੱਖ ਦਿੱਤਾ ਸਾਨੂੰ ਸੁਲਤਾਨ ਮੁਹੰਮਦ ਦੇ ਚਾਚੇ ਨਜ਼ੀਰ ਮੁਹੰਮਦ ਨੇ, ਜੋ ਕਿ ਬਸ਼ੀਰ ਮੁਹੰਮਦ ਫਾਦਰ ਆਫ ਸੁਲਤਾਨ ਮੁਹੰਮਦ ਦੇ ਸਕੇ ਭਰਾ ਨੇ। ਜੋ ਗੱਲਬਾਤ ਸਾਡੀ ਉਹਨਾਂ ਨਾਲ ਹੋਈ ਉਹ ਤੁਹਾਨੂੰ ਹੁਣ ਸੁਣਾਉਂਦੇ ਆ। ਉਹ ਕਹਿੰਦੇ ਜੀ 6/3/25 ਨੂੰ ਬਸ਼ੀਰ ਮੁਹੰਮਦ ਦਾ ਐਕਸੀਡੈਂਟ ਹੋ ਗਿਆ, ਤਾਂ ਉਹਨੂੰ ਪਹਿਲਾਂ ਨੀਲਮ ਪ੍ਰਾਈਵੇਟ ਹਸਪਤਾਲ ਦਾਖਲ ਕਰਾਇਆ ਗਿਆ, ਪਰ ਫਿਰ ਉਹਨਾਂ ਨੂੰ 16 ਸੈਕਟਰ ਚੰਡੀਗੜ੍ਹ ਹਸਪਤਾਲ, ਫਿਰ 32 ਸੈਕਟਰ ਹਸਪਤਾਲ ਤੇ ਫਿਰ ਉਹਨਾਂ ਨੂੰ PGI ਦੇ ਵਿੱਚ ਸ਼ਿਫਟ ਕੀਤਾ ਗਿਆ। ਉਸ ਸਮੇਂ ਸੁਲਤਾਨ ਮੁਹੰਮਦ ਉਹਨਾਂ ਦੇ ਨਾਲ ਸੀ, ਪਰ ਸ਼ਾਮ ਨੂੰ ਉਹ ਆਪਣੇ ਪਿਤਾ ਨੂੰ ਛੱਡ ਕੇ ਬਿਨਾਂ ਦੱਸੇ ਚਲਿਆ ਗਿਆ। ਤੇ ਫਿਰ ਅੱਗੇ 7 ਤਰੀਕ ਨੂੰ ਸੁਲਤਾਨ ਮੁਹੰਮਦ ਆਪਣੇ ਬਨੂੜ ਸਥਿਤ ਘਰ ਦੇ ਵਿੱਚ ਆਉਂਦਾ, ਨਹਾਉਂਦਾ ਧੋਂਦਾ, ਤਿਆਰ ਹੋ ਕੇ ਉਹ ਚਲਿਆ ਜਾਂਦਾ। ਬਸ਼ੀਰ ਮੁਹੰਮਦ 7 ਤਰੀਕ ਨੂੰ ਹਸਪਤਾਲ ਚੋਂ ਡਿਸਚਾਰਜ ਵੀ ਹੋ ਜਾਂਦਾ ਤੇ ਨਜ਼ੀਰ ਮੁਹੰਮਦ ਦੇ ਦੱਸਣ ਮੁਤਾਬਕ ਉਸ ਦਾ ਭਤੀਜਾ ਸੁਲਤਾਨ ਮਿਤਾਲੀ ਨੂੰ ਕਰੀਬ 11:30 ਵਜੇ ਸਵੇਰੇ ਪਿਕਅਪ ਕਰਦਾ ਹੈ ਕਾਰ 'ਚ, ਔਰ ਉਹਦੇ ਨਾਲ ਉਹਦੇ ਦੋਸਤ ਹੁੰਦੇ ਆ, ਜਿਸ ਤਰ੍ਹਾਂ ਪਿਛਲੀ ਵੀਡੀਓ 'ਚ ਦੱਸ ਚੁੱਕੇ ਹਾਂ। ਕਾਰ ਹੁੰਦੀ ਹੈ ਰੋਹਿਤ ਦੀ।
ਤੇ ਫਿਰ ਉਦੋਂ ਬਾਅਦ ਬਨੂੜ ਪਹੁੰਚ ਕੇ ਕਾਰ ਛੱਡਤੀ ਜਾਂਦੀ ਹੈ ਤੇ ਉੱਥੇ ਗੱਲਬਾਤ ਮਿਤਾਲੀ ਨਾਲ ਹੋਣ ਲੱਗ ਜਾਂਦੀ ਹੈ, ਪਰ ਫਿਰ ਮੋਟਰਸਾਈਕਲ ਲੈ ਕੇ ਮਿਤਾਲੀ ਨੂੰ ਬਿਠਾ ਕੇ ਸੁਲਤਾਨ ਮੁਹੰਮਦ ਥੋੜ੍ਹੇ ਜਿਹੀ ਪਾਸੇ ਦੀ ਜਗ੍ਹਾ ਸੈਕਲੂਡਡ ਏਰੀਆ 'ਚ ਚਲੇ ਜਾਂਦਾ, ਕਿਉਂਕਿ ਜੋ ਸਾਨੂੰ ਨਜ਼ੀਰ ਨੇ ਦੱਸਿਆ ਕਿ ਉਹ ਸੋਚਦਾ ਸੀ ਕਿ ਲੋਕਾਂ ਸਾਹਮਣੇ ਆਰਗੂਮੈਂਟ ਨਾ ਹੋਵੇ, ਸਾਡਾ ਝਗੜਾ ਨਾ ਹੋਵੇ। ਮੈਂ ਪੁੱਛਿਆ ਨਜ਼ੀਰ ਮੁਹੰਮਦ ਨੂੰ ਕਿ ਸੁਲਤਾਨ ਮੁਹੰਮਦ ਕੁਵੈਤ ਤੋਂ ਵਾਪਸ ਕਿਉਂ ਆ ਗਿਆ ਜਦੋਂ ਕਿ ਉਹਦਾ 3 ਸਾਲ ਦਾ ਵੀਜ਼ਾ ਸੀ। ਨਜ਼ੀਰ ਨੇ ਕਿਹਾ ਕਿ ਉਹ ਸਵਾ ਕੁ ਸਾਲ ਲਾ ਕੇ ਵਾਪਸ ਇਸ ਕਰਕੇ ਆ ਗਿਆ ਕਿਉਂਕਿ ਉਹਨੂੰ ਜਾਣਕਾਰੀ ਮਿਲੀ ਕਿ ਉਸ ਦੀ ਪ੍ਰੇਮਿਕਾ ਦਾ ਹੁਣ ਕਨੈਕਸ਼ਨ ਕਿਸੇ ਹੋਰ ਪਾਸੇ ਹੋ ਗਿਆ ਜਾਂ ਹੁੰਦਾ ਜਾ ਰਿਹਾ। ਇਹ ਜਾਣਕਾਰੀ ਲੈ ਕੇ ਉਹ ਵਾਪਸ ਆਇਆ। ਉਸਨੇ ਪਹਿਲਾਂ ਟੈਲੀਫੋਨ ਤੇ ਮਿਤਾਲੀ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਮਿਤਾਲੀ ਫੋਨ ਨਹੀਂ ਸੀ ਚੱਕਦੀ। ਉਹ ਲਗਾਤਾਰ ਉਸਦਾ ਫੋਨ ਬਿਜ਼ੀ ਵੀ ਰਹਿੰਦਾ ਸੀ ਤੇ ਉਸਦੇ ਅੰਕਲ ਦੇ ਦੱਸਣ ਮੁਤਾਬਕ ਫਿਰ ਉਸਨੇ ਉਸ ਨੂੰ ਬਲੌਕ ਕਰਤਾ, ਜਿਸ ਕਰਕੇ ਉਹ ਪਰੇਸ਼ਾਨ ਹੋਇਆ ਤੇ ਆਪਣਾ ਜਿਹੜਾ ਵਰਕ ਵੀਜ਼ਾ ਸੀ ਉਹ ਸਵਾ ਸਾਲ ਦੇ ਵਿੱਚ ਹੀ ਵਾਪਸ ਆ ਗਿਆ ਤੇ ਉਹਨੇ ਕਿਸੇ ਤਰੀਕੇ ਨਾਲ ਦੁਬਾਰਾ ਮਿਤਾਲੀ ਨਾਲ ਸੰਪਰਕ ਕੀਤਾ ਤੇ police ਦੇ ਦੱਸਣ ਮੁਤਾਬਕ ਮਿਤਾਲੀ ਆਪਣੀ ਮਰਜ਼ੀ ਦੇ ਨਾਲ ਕਾਰ 'ਚ ਬੈਠ ਕੇ ਗਈ। ਫਿਰ ਇਹ 7 ਤਰੀਕ ਦੀ ਗੱਲ ਆ, 7/3/25 ਸ਼ਾਮ ਨੂੰ 8:30 ਵਜੇ ਨਜ਼ੀਰ ਮੁਹੰਮਦ ਨੇ ਦੱਸਿਆ ਕਿ ਮਿਤਾਲੀ ਦੇ ਮਾਂ-ਬਾਪ ਉਹਨਾਂ ਦੇ ਘਰੇ ਬਨੂੜ ਪਹੁੰਚੇ, ਯਾਨੀ ਕਿ ਬਸ਼ੀਰ ਮੁਹੰਮਦ ਦੇ ਘਰੇ ਪਹੁੰਚੇ। ਨਜ਼ੀਰ ਥੋੜ੍ਹਾ ਜਿਹਾ ਦੂਰ ਰਹਿੰਦਾ ਹੈ, ਉਹਨੂੰ ਵੀ ਬੁਲਾ ਲਿਆ ਗਿਆ ਤੇ ਮਿਤਾਲੀ ਦੇ ਮਾਂ-ਬਾਪ ਨੇ ਕਿਹਾ ਕਿ ਤੁਹਾਡਾ ਮੁੰਡਾ ਸਾਡੀ ਬੇਟੀ ਨੂੰ ਲੈ ਕੇ ਕਿਤੇ ਚਲਿਆ ਗਿਆ ਤੇ ਅਸੀਂ ਥਾਣੇ 'ਚ ਸ਼ਿਕਾਇਤ ਕਰਵਾਉਣ ਲੱਗੇ ਹਾਂ। ਨਜ਼ੀਰ ਦੇ ਦੱਸਣ ਮੁਤਾਬਕ ਉਹਨਾਂ ਨੇ ਕਿਹਾ ਬਿਲਕੁਲ ਕਰਾਉਣੀ ਚਾਹੀਦੀ ਹੈ ਜੀ, ਲੜਕੀ ਦਾ ਮਾਮਲਾ ਹੈ ਤੇ ਮੁੰਡਿਆਂ ਨੂੰ ਤਾਂ ਕਿਹਨੇ ਪੁੱਛਣਾ, ਜ਼ਰੂਰ ਕਰਾਓ। ਫਿਰ ਨਜ਼ੀਰ ਨੇ ਦੱਸਿਆ ਕਿ ਮੈਂ ਬਨੂੜ ਦਾ ਉਸ ਇਲਾਕੇ ਦਾ MC municipal commissioner ਲੈ ਕੇ ਬਨੂੜ ਥਾਣੇ ਦੇ ਵਿੱਚ ਗਿਆ। ਬਨੂੜ ਥਾਣੇ ਵਾਲਿਆਂ ਨੇ ਕਿਹਾ ਕਿ ਕੁੜੀ 23 ਸਾਲ ਦੀ ਹੈ, ਮੁੰਡਾ 24 ਸਾਲ ਦਾ ਹੈ, ਦੋਹੇ ਬਾਲਿਗ ਨੇ ਤੇ ਇਹਦੇ ਵਿੱਚ ਕੋਈ ਪਰਚਾ ਦਰਜ ਕਰਨਾ ਬਣਦਾ ਨਹੀਂ। ਪਰ ਜ਼ੀਰਕਪੁਰ ਦੇ ਵਿੱਚ ਪਰਚਾ ਦਰਜ ਹੋ ਗਿਆ ਕਿਡਨੈਪਿੰਗ ਦਾ।
ਔਰ ਫਿਰ ਇਹ ਜਿਹੜੇ ਲੋਕ ਸੀਗੇ ਇਹ ਗਾਇਬ ਹੋ ਗਏ। ਪਰ ਗਾਇਬ ਹੋਣ ਤੋਂ ਪਹਿਲਾਂ ਇੱਕ ਕੰਮ ਹੋਰ ਹੁੰਦਾ, ਜੋ ਸਾਨੂੰ police ਦੇ ਸੂਤਰਾਂ ਤੋਂ ਪਤਾ ਲੱਗਿਆ ਕਿ ਸੁਲਤਾਨ ਮੁਹੰਮਦ ਅਤੇ ਮਿਤਾਲੀ ਮੋਟਰਸਾਈਕਲ ਤੇ ਬਨੂੜ ਤੋਂ ਕੁਝ ਦੂਰ ਚਲੇ ਗਏ, ਨੀਅਰ ਰਾਜਪੁਰਾ। ਉੱਥੇ ਜਾ ਕੇ ਦੋਹਾਂ ਦੀ ਗਰਮਾ ਗਰਮੀ ਹੋਈ, ਬਹਿਸ ਹੋਈ ਔਰ ਸੁਲਤਾਨ ਨੇ ਮਿਤਾਲੀ ਦਾ ਫੋਨ ਮੰਗਿਆ, ਉਹਨੇ ਦੇਣ ਤੋਂ ਇਨਕਾਰ ਕੀਤਾ। ਫੋਨ ਫਿਰ ਖੋਹਿਆ ਗਿਆ ਔਰ ਫੋਨ ਖੋਹ ਕੇ ਫਿਰ ਉਹਨੇ ਜ਼ਬਰਦਸਤੀ ਉਹਦਾ ਪਾਸਵਰਡ ਲੈ ਕੇ ਉਹਦੀਆਂ ਕੁਝ ਆਬਜੈਕਸ਼ਨੇਬਲ ਤਸਵੀਰਾਂ ਦੇਖੀਆਂ। ਉਸ ਨੂੰ ਬਹੁਤ ਦੁੱਖ ਹੋਇਆ ਔਰ ਇਸ ਝੜਪ ਦੇ ਵਿੱਚ ਸੁਲਤਾਨ ਮੁਹੰਮਦ ਨੇ ਮਿਤਾਲੀ ਦਾ ਗਲਾ ਘੋਟ ਦਿੱਤਾ। ਔਰ ਇਹ ਚੀਜ਼ ਦੀ ਪੁਸ਼ਟੀ ਹੁੰਦੀ ਆ ਪੋਸਟਮਾਰਟਮ ਰਿਪੋਰਟ ਜਿਹੜੀ ਡਾਕਟਰ ਸਾਹਿਬ ਨੇ ਦਿੱਤੀ ਹੈ ਕਿ ਮਿਤਾਲੀ ਦੀ ਹੱਤਿਆ ਗਲਾ ਘੋਟ ਕੇ ਕੀਤੀ ਗਈ ਹੈ, ਪਰ ਹੋਰ ਕਿਸੇ ਕਿਸਮ ਦਾ ਸਰੀਰਕ ਸ਼ੋਸ਼ਣ ਦਾ ਸਬੂਤ ਪੋਸਟਮਾਰਟਮ ਰਿਪੋਰਟ ਦੇ ਵਿੱਚ ਨਹੀਂ ਆਇਆ। ਬਿਲਕੁਲ ਸਹੀ ਹੈ ਕਿ ਸੁਲਤਾਨ ਮੁਹੰਮਦ ਜੋ 5 ਸਾਲ ਤੋਂ ਵੱਧ ਸਮੇਂ ਤੋਂ ਇਸ ਲੜਕੀ ਨੂੰ ਜਾਣਦਾ ਸੀ ਅਤੇ ਇਸ ਨੂੰ ਪਿਆਰ ਕਰਨ ਲੱਗ ਗਿਆ ਸੀ ਔਰ ਵਿਆਹ ਕਰਾਉਣ ਦਾ ਇਰਾਦਾ ਰੱਖਦਾ ਸੀ, ਉਸ ਨੂੰ ਇਹੋ ਜਿਹੀ ਕਿਹੜੀ ਗੱਲ ਹੋਈ ਕਿ ਉਹ ਕੁਵੈਤ ਛੱਡ ਕੇ ਭੱਜਿਆ ਭੱਜਿਆ ਵਾਪਸ ਇੰਡੀਆ ਆਇਆ? ਇਹੋ ਜਿਹੀ ਕਿਹੜੀ ਜਾਣਕਾਰੀ ਸੀ? ਜੋ ਪੁੱਛਗਿੱਛ ਹੁਣ ਹੋ ਰਹੀ ਆ, police ਵੱਲੋਂ ਕੀਤੀ ਜਾ ਰਹੀ ਆ, ਉਹਦੇ ਵਿੱਚ ਸੁਲਤਾਨ ਮੁਹੰਮਦ ਮੰਨ ਚੁੱਕਿਆ ਕਿ ਸਾਡਾ ਇਉਂ ਆਰਗੂਮੈਂਟ ਹੋਇਆ ਤੇ ਇਉਂ ਝਗੜਾ ਹੋਇਆ ਤੇ ਆਹ ਕੁਛ ਹੋਇਆ। 11/3 ਨੂੰ ਮਿਤਾਲੀ ਦੀ ਲਾਸ਼ ਇੱਕ ਤਰਪਾਲ ਦੇ ਵਿੱਚ ਪਾਈ ਹੋਈ ਮਿਲੀ ਤੇ 15 ਤਰੀਕ ਨੂੰ ਜਿਹੜੇ ਇਹ ਤਿੰਨ ਆਰੋਪੀ ਬਿਹਾਰ ਦੇ ਇੱਕ ਪਿੰਡ ਚੋਂ ਗ੍ਰਿਫਤਾਰ ਹੋਏ। ਹੁਣ ਇੱਥੇ ਤੁਹਾਨੂੰ ਹੋਰ ਗੱਲ ਦੱਸਦਾ, ਗ੍ਰਿਫਤਾਰੀ ਹੋਈ ਕਿਵੇਂ। ਸੰਜੇ ਜੋ ਕਿ ਰੋਹਿਤ ਦਾ ਭਰਾ ਹੈ, ਉਹਨੇ police ਨੂੰ ਸੂਚਿਤ ਕੀਤਾ ਕਿ ਮੈਨੂੰ ਬਿਹਾਰ ਤੋਂ, ਨਾਟ ਐਗਜ਼ੈਕਟਲੀ ਬਿਹਾਰ ਤੋਂ, ਵੀ ਫੋਨ ਆਇਆ ਅਮਨਦੀਪ ਦਾ, ਉਹਨੇ ਕਿਹਾ ਕਿ ਅਸੀਂ ਛੇਤੀ ਮੁੜ ਆਵਾਂਗੇ। ਇਹ ਫਿਰ ਸੂਚਨਾ police ਨੂੰ ਸੰਜੇ ਨੇ ਦਿੱਤੀ ਵੀ ਇਸ ਨੰਬਰ ਤੋਂ ਫੋਨ ਆਇਆ, ਤਾਂ ਫਿਰ ਟਰੈਕਿੰਗ ਤੇ ਲਾਇਆ ਗਿਆ ਫੋਨ ਔਰ police ਨੇ ਕਾਮਯਾਬੀ ਨਾਲ ਇਸ ਫੋਨ ਨੂੰ ਬਿਹਾਰ ਦੇ ਵਿੱਚ ਟਰੇਸ ਕੀਤਾ। ਇਹ ਫੋਨ ਇੱਕ ਰਾਹਗੀਰ ਦਾ ਸੀ, ਕਿਸੇ ਤੋਂ ਲੈ ਕੇ ਉਹਨਾਂ ਨੇ ਫੋਨ ਕੀਤਾ ਸੀ, ਆਪਣੇ ਤੋਂ ਨਹੀਂ ਕੀਤਾ। ਤਾਂ ਫਿਰ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਬਿਹਾਰ police ਨਾਲ ਮੋਹਾਲੀ police ਨੇ ਮਿਲ ਕੇ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਤੇ ਉਹ ਹੁਣ ਰਿਮਾਂਡ ਤੇ ਨੇ 4 ਦਿਨ ਦੀ। ਅੱਜ ਦੂਜਾ ਦਿਨ ਹੋ ਗਿਆ, 2 ਦਿਨ ਹੋਰ ਨੇ। ਤੇ ਜੋ ਸਾਨੂੰ police ਨੇ ਦੱਸਿਆ ਹੈ ਕਿ ਉਹ ਸੱਚਾਈ ਤੱਕ ਪਹੁੰਚਣ ਦੇ ਬਹੁਤ ਨੇੜੇ ਨੇ।
ਪਰ ਐਟ the same time ਉਹਨਾਂ ਨੇ ਕਿਹਾ ਕਿ ਇਹ ਕੋਈ ਗਿਣੀ ਮਿੱਥੀ ਸਾਜ਼ਿਸ਼ ਸੁਲਤਾਨ ਮੁਹੰਮਦ ਦੀ ਨਹੀਂ ਸੀ ਕਿ ਇੱਕ ਹਿੰਦੂ ਲੜਕੀ ਨੂੰ ਫਸਾਉਣਾ ਜਾਂ ਉਹਨਾਂ ਵਿਆਹ ਕਰਨਾ। ਇਹ ਇੱਕ ਕੁਦਰਤੀ ਪ੍ਰੇਮ ਹੋਇਆ ਔਰ ਉਹ ਪ੍ਰੇਮ ਕੋਈ ਇੱਕ ਦੋ ਦਿਨ ਦਾ ਨਹੀਂ ਸੀ, 5 ਸਾਲ ਜਾਂ ਉਸ ਤੋਂ ਵੱਧ ਦਾ ਸੀ। ਫਿਰ ਝਗੜਾ ਇਸ ਕਰਕੇ ਹੋਇਆ ਜਦੋਂ ਸੁਲਤਾਨ ਨੂੰ ਕੁਵੈਤ ਜਾਣਕਾਰੀ ਮਿਲੀ ਕਿ ਮੇਰੀ ਪ੍ਰੇਮਿਕਾ ਹੁਣ ਕਿਸੇ ਹੋਰ ਪਾਸੇ ਧਿਆਨ ਦੇ ਰਹੀ ਹੈ, ਇਸੇ ਕਰਕੇ ਉਹ ਭੱਜ ਕੇ ਵਾਪਸ ਆਇਆ। ਇਹ ਸੀਗੀ ਜੀ ਲੇਟੈਸਟ ਜਾਣਕਾਰੀ ਮਿਤਾਲੀ ਮਰਡਰ ਕੇਸ ਬਾਰੇ, ਤੇ ਆਉਣ ਵਾਲੇ ਦਿਨਾਂ 'ਚ ਵੇਖਦੇ ਹਾਂ police ਹੋਰ ਕਿਹੜੇ ਤੱਥ ਸਾਡੇ ਸਾਹਮਣੇ ਰੱਖਦੀ ਹੈ, ਲੋਕਾਂ ਦੇ ਸਾਹਮਣੇ ਰੱਖਦੀ ਹੈ। ਪਰ ਇੱਕ ਚੀਜ਼ ਜ਼ਰੂਰ ਹੈ ਕਿ ਮੋਹਾਲੀ police ਤੇ ਕੈਂਡਲ ਮਾਰਚ ਕਰਨ ਵਾਲਿਆਂ ਦਾ ਦਬਾਅ ਵੀ ਹੈਗਾ, ਕਿਉਂਕਿ ਉਹਨਾਂ ਦਾ ਮੰਨਣਾ ਹੈ, ਉਹਦੇ ਲੜਕੀ ਦੇ ਮਾਂ-ਪਿਓ ਦਾ ਵੀ ਮੰਨਣਾ ਹੈ ਕਿ ਜੀ ਇਹ ਜਿਹੜੇ ਤਿੰਨੇ ਜਾਂ ਚਾਰੇ ਲੋਕ ਸੀ, ਇਹਨਾਂ ਨੇ ਰਲ ਕੇ ਉਹਨਾਂ ਦੀ ਬੇਟੀ ਨੂੰ ਮਾਰਿਆ। ਸਾਨੂੰ ਮਿਤਾਲੀ ਦੇ ਪਰਿਵਾਰ ਨਾਲ ਪੂਰੀ ਹਮਦਰਦੀ ਹੈ। ਉਸ ਦੀ ਮਾਂ ਦੀਆਂ ਰੋਂਦੀਆਂ ਫੋਟੋਆਂ ਜਾਂ ਵੀਡੀਓਜ਼ ਦੇਖ ਕੇ ਦਿਲ ਪਸੀਜਿਆ ਜਾਂਦਾ ਹੈ, ਪਰ ਇਹਦੇ ਵਿੱਚ ਇਸ ਨੂੰ ਕਿਸੇ ਧਾਰਮਿਕ ਢੰਗ ਨਾਲ ਰੰਗਤ ਦੇਣੀ ਉਹ ਮੇਰਾ ਖਿਆਲ ਠੀਕ ਨਹੀਂ ਹੋਏਗਾ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।